ਚੰਡੀਗੜ੍ਹ ਤੋਂ ਕਾਂਗਰਸੀ ਉਮੀਦਵਾਰ ਮਨੀਸ਼ ਤਿਵਾੜੀ ਦੇ ਵੱਲੋਂ ਭਾਜਪਾ ਉਮੀਦਵਾਰ ਸੰਜੇ ਟੰਡਨ ਨੂੰ ਖੁੱਲ੍ਹਾ ਚੈਲੰਜ ਕੀਤਾ ਗਿਆ। ਮਨੀਸ਼ ਤਿਵਾੜੀ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਦੇ ਹੋਏ ਸੰਜੇ ਟੰਡਨ ਨੂੰ ਚੈਲੰਜ ਕੀਤਾ ਗਿਆ ਹੈ ਕਿ 30 ਮਈ ਨੂੰ ਸਵੇਰੇ 11 ਵਜੇ ਆਉਣ ਤੇ ਚੰਡੀਗੜ੍ਹ ਦੇ ਪ੍ਰੈਸ ਕਲੱਬ ਦੇ ਵਿੱਚ ਉਹਨਾਂ ਦੇ ਨਾਲ ਡਿਬੇਟ ਕਰਨ ਤੇ ਦੱਸਣ ਪਿਛਲੇ 10 ਸਾਲਾਂ ਦੇ ਵਿੱਚ ਭਾਜਪਾ ਨੇ ਚੰਡੀਗੜ੍ਹ ਦੇ ਵਿਕਾਸ ਦੇ ਲਈ ਕੀ ਕੰਮ ਕੀਤਾ ਹੈ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਮੈਂ ਸਵੇਰੇ ਹੀ ਆ ਕੇ ਪ੍ਰੈਸ ਕਲੱਬ ਦੇ ਵਿੱਚ ਬੈਠ ਜਾਵਾਂਗਾ, ਸੰਜੇ ਟੰਡਨ 11 ਵਜੇ ਆਉਣ, ਮੀਡੀਆ ਦੇ ਸਾਹਮਣੇ ਇਹ ਪੂਰੀ ਡਿਬੇਟ ਹੋਵੇ ਤੇ ਲੋਕਾਂ ਨੂੰ ਪਤਾ ਲੱਗੇ ਕਿ ਭਾਜਪਾ ਨੇ ਕੰਮ ਕਿਹੜੇ ਕੀਤੇ ਨੇ ਤੇ ਸੰਜੇ ਟੰਡਨ ਆ ਕੇ ਆਪਣੇ ਕੰਮ ਜ਼ਰੂਰ ਗਿਣਵਾਉਣ।
ਇੱਦਾਂ ਹੈ ਕਿ ਜਿਹੜੇ ਲੋਕ ਸਿਆਸਤ ਨੂੰ ਇਸ ਸਤਰ ਤੇ ਲੈ ਕੇ ਆਉਂਦੇ ਨੇ, ਤੁਹਾਨੂੰ ਲੱਗਦਾ ਕਿ ਉਹਨਾਂ ਦਾ ਜਵਾਬ ਵੀ ਦੇਣਾ ਚਾਹੀਦਾ ਹੈ? ਜਦੋਂ ਤੁਹਾਡੇ ਕੋਲ ਕੋਈ ਮੁੱਦਾ ਹੀ ਨਹੀਂ ਹੁੰਦਾ, ਬਈ ਜੇ ਤੁਸੀਂ 10 ਸਾਲ ਕੋਈ ਕੰਮ ਕੀਤੇ ਹੁੰਦੇ ਤਾਂ ਤੁਸੀਂ ਇੱਕ ਮੰਚ ਤੇ ਇਕੱਠੇ ਹੋ ਕੇ ਵਿਚਾਰ ਵਟਾਂਦਰਾ ਕਰਦੇ, ਬਹਿਸ ਕਰਦੇ। ਮੈਂ ਤਾਂ ਅੱਜ ਵੀ ਸੰਜੇ ਟੰਡਨ ਨੂੰ ਚੁਣੌਤੀ ਦਿੰਦਾ ਹਾਂ ਕਿ 30 ਮਈ ਨੂੰ 11 ਵਜੇ ਉਹਦੀ ਪ੍ਰੈਸ ਕਲੱਬ ਅਸੀਂ ਇੰਤਜ਼ਾਰ ਕਰਾਂਗੇ। ਤੁਸੀਂ ਸਾਰੇ ਇਸ ਗੱਲ ਦੇ ਗਵਾਹ ਹੋ, 30 ਮਈ ਨੂੰ ਸਵੇਰੇ 8 ਵਜੇ ਤੱਕ ਜੇ ਉਹ ਬਹਿਸ ਦਾ ਚੈਲੰਜ 8 ਵਜੇ ਸਵੇਰੇ, ਜੇ 30 ਮਈ ਨੂੰ 8 ਵਜੇ ਸਵੇਰੇ ਤੱਕ ਉਹ ਬਹਿਸ ਦਾ ਚੈਲੰਜ ਸਾਡਾ ਐਕਸੈਪਟ ਕਰ ਲੈਂਦਾ ਹੈਗਾ, ਤੇ ਮੈਂ ਇਸ ਮੰਚ ਤੇ 11 ਵਜੇ 30 ਮਈ ਨੂੰ ਉਹਨੂੰ ਬਹਿਸ ਕਰਨ ਨੂੰ ਤਿਆਰ ਹੈਗਾ ਕਿ ਪਿਛਲੇ 10 ਸਾਲ 'ਚ ਭਾਜਪਾ ਨੇ ਚੰਡੀਗੜ੍ਹ ਲਈ ਕੀ ਕੀਤਾ। I am reiterating my open challenge again. 30th May, 11 a.m. in the Press Club of India. Let him come and debate with me of what BJP has done for Chandigarh in the past 10 years. Let him accept that challenge by 8 a.m. on the 30th of May, if he has the courage.